ਹਾਂਜੀ, ਕੀ ਹਾਲ ਚਾਲ ਹੈ ਜੀ? ਤੇ ਆਪਾਂ ਕਰੀ ਜਾਂਦੇ ਹਾਂ ਸੂਟ ਰੈਡੀ। ਤੇ ਇਸ ਤਰ੍ਹਾਂ ਬਾਂਹ ਸੀਗੀ ਛੋਟੀ ਤੇ ਇਹਦੇ ਥੋੜਾ ਜੋੜ ਪਾ ਕੇ ਇਸ ਤਰ੍ਹਾਂ ਆਪਾਂ ਪਾਈਪਿੰਗ ਲਾਤੀ ਹੈ ਇਹਦੇ। ਤੇ ਇਹ ਵਾਲੀ ਤਰਪਾਈ ਹੋ ਜੂਗੀ। ਇਸ ਤਰ੍ਹਾਂ ਕਢਾਈ ਵਾਲਾ ਸੂਟ ਹੈ, ਬੈਕ ਸਾਈਡ ਸਾਰਾ ਰੈਡੀ ਹੋ ਗਿਆ। ਤੇ ਬਸ ਕਰਕੇ ਚਾਕਾਂ ਤੇ ਵੀ ਪਾਈਪਿੰਗ ਲਾਉਣੀ ਇਹਦੇ ਨਾਲ ਦੀ। ਇਸ ਤਰ੍ਹਾਂ ਇਹ ਵਾਲੀ ਪਾਈਪਿੰਗ ਆਪਣੇ ਕੋਲ। ਬਾਹਾਂ ਹੋ ਗਈਆਂ ਰੈਡੀ। ਤੇ ਉਹ ਵਾਲੀ ਗੁੜੀਆ ਪੌਂਚੇ ਬਣਾਈ ਜਾਂਦੀ ਹੈ ਸਲਵਾਰ ਦੇ। ਸੂਟ ਹੋ ਗਿਆ ਬਾਕੀ ਜੀ ਰੈਡੀ, ਬਣਾ ਕੇ ਇਹਨੂੰ ਤੇ ਫਿਰ ਦੇ ਦਿਆਂਗੇ ਜੀ। ਚਲੋ ਫਿਰ ਮਿਲਦੇ ਹਾਂ ਤੁਹਾਨੂੰ ਥੋੜੇ ਚਿਰ 'ਚ। ਹੈਲੋ ਜੀ, ਹਾਂਜੀ, ਕੀ ਹਾਲ ਆ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ। 1:30 ਵੱਜ ਗਿਆ ਜੀ ਦੁਪਹਿਰ ਦਾ। ਅੱਜ ਮੈਨੂੰ ਬੁਖਾਰ ਬਹੁਤ ਹੋਇਆ ਪਿਆ ਤੇ ਨਾਲੇ ਜ਼ੁਕਾਮ ਲੱਗਿਆ ਪਿਆ, ਕੋਈ ਹਾਲ ਨਹੀਂ ਜੀ। ਤੇ ਸੂਟ ਦੇਣਾ ਸੀ ਕਿਸੇ ਦਾ, ਹੁਣ ਆਪਾਂ ਕੰਪਲੀਟ ਕਰਕੇ ਹਟੇ ਹਾਂ ਤੇ ਤਰਪਾਈ ਰਹਿੰਦੀ, ਸ਼ਾਮ ਨੂੰ ਕਰੂੰਗੀ। ਛਿੱਕਾਂ ਵੀ ਲੱਗ ਰਹੀਆਂ ਸੀਗੀਆਂ ਤੇ ਸੂਟ ਵੀ ਸਟਿਚ ਕਰਨਾ ਸੀ, ਬਹੁਤ ਮੁਸ਼ਕਲ ਨਾਲ ਕੀਤਾ। ਕੀ ਕਰੀਏ ਜੀ, ਹਨਾ, ਕੰਮ ਕੋਈ ਵੀ ਹੈ ਫਿਰ ਵੀ ਕਰਨਾ ਹੀ ਪੈਂਦਾ ਹਨਾ। ਬਾਕੀ ਫਿਰ ਆਪਾਂ ਤੁਹਾਨੂੰ ਮਿਲਾਂਗੇ ਸ਼ਾਮ ਨੂੰ, ਕਰ ਲਈਏ ਸਾਰੀ ਸੈਟਿੰਗ ਕੰਮ ਧੰਦਿਆਂ ਦੀ। ਹੁਣ ਘਰੇ ਜਾ ਕੇ ਗੋਲੀ ਗੂਲੀ ਲੈ ਕੇ ਮੈਂ ਤਾਂ ਰੈਸਟ ਕਰਦੇ ਹਾਂ। ਲਿਆ ਹੋਰ ਚੱਕ ਲਿਆ।
ਉਧਰਲੀ ਸਾਈਡ ਦਾ ਉਰੇ ਨੂੰ ਕਰ ਦੇ। ਹਾਂਜੀ, ਇਹ ਚਾਰੇ ਸੂਟ ਬਹੁਤ ਵਧੀਆ ਮਸਲੀਨ ਦੇ ਆ, ਬਹੁਤ ਵਧੀਆ, ਤੇ ਨਾਲ ਇਹਦੇ ਦੁਪੱਟਾ ਜੀ ਇਸ ਤਰ੍ਹਾਂ ਪਿਓਰ ਦਾ ਜੀ। ਤੁਸੀਂ ਮੰਗਵਾ ਸਕਦੇ ਹੋ ਸਕਰੀਨਸ਼ਾਟ ਲੈ ਕੇ। ਪੇਂਟ ਕੀਤਾ ਹੋਇਆ ਜੀ ਇਹ ਦੁਪੱਟਾ ਇਸ ਤਰ੍ਹਾਂ ਪੇਂਟ ਵਾਲਾ ਹੈਗਾ, ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ ਰਹੂਗਾ ਜੀ ਇਹ। ਹਾਂਜੀ, ਕੀ ਹਾਲ ਹੈ ਜੀ? ਸ਼ਾਮ ਦਾ ਹੋ ਗਿਆ ਟਾਈਮ, 7 ਵੱਜਣ ਚ ਰਹਿ ਗਏ 10 ਮਿੰਟ। ਬਸ ਚੱਲਦੇ ਹਾਂ ਘਰ ਨੂੰ। ਤੇ ਹੋਰ ਵਧੀਆ ਜੀ, ਠੀਕ ਠਾਕ। ਸੂਟ ਅੱਜ ਇਹ ਆਪਣੇ ਕੋਲੇ ਆਏ ਸੀਗੇ ਜੀ, ਤੇ ਪਿਓਰ ਦੇ ਦੁਪੱਟੇ ਨਾਲ ਇਹਦੇ ਪੇਂਟ ਵਾਲੇ ਸੂਟ ਹੈਗੇ। ਤੇ ਜੇ ਕਿਸੇ ਨੇ ਭੈਣ ਲੈਣੇ ਹੋਣ ਜਾਂ ਸਿਲਾਈ ਕਰਾ ਕੇ ਮੰਗਵਾਉਣੇ ਹੋਣ, ਤਾਂ ਤੁਸੀਂ ਆਪਣੇ ਨਾਲ ਨੰਬਰ 'ਤੇ ਗੱਲ ਕਰਕੇ ਮੰਗਵਾ ਸਕਦੇ ਹੋ ਜੀ, ਹੈ ਨਾ। ਜੇ ਕੋਈ ਇਹਦੇ ਨਾਲ ਲੈਸ ਵਗੈਰਾ ਜਾਂ ਕੁਛ ਵੀ ਹੋਰ ਫਿਨਿਸ਼ਿੰਗ ਕਰਾਉਣੀ ਹੈ, ਉਹ ਆਪਾਂ ਉਵੇਂ ਜਿਵੇਂ ਕਹੋਗੇ ਕਰ ਦਿਆਂਗੇ। ਤੇ ਹੋਰ ਵਧੀਆ ਜੀ, ਹੈ ਨਾ। ਤੇ ਜੇ ਕਿਸੇ ਨੇ ਕੋਟੀ ਟੋਪੀ ਸਿਲਾਈ, ਕੋਟੀ ਟੋਪੀ, ਸਵੈਟਰ, ਜਰਾਬਾਂ ਜਾਂ ਕੁਛ ਵੀ ਤਿਆਰ ਕਰਾਉਣਾ, ਤਾਂ ਤੁਸੀਂ ਆਪਣੇ ਨਾਲ ਗੱਲ ਕਰਕੇ ਤਿਆਰ ਕਰਵਾ ਸਕਦੇ ਹੋ ਜੀ। ਹੋਰ ਵਧੀਆ ਜੀ, ਹੈ ਨਾ। ਤੇ ਹੁਣ ਕਿਉਂਕਿ ਅੱਗੇ ਵਿੰਟਰ ਸਟਾਰਟ ਹੋ ਰਿਹਾ, ਤੇ ਇਹ ਚੀਜ਼ਾਂ ਦੀ ਆਪਾਂ ਨੂੰ ਲੋੜ ਪੈਣੀ ਆ, ਚੱਲੀ ਜਾਂਦਾ ਜੀ। ਆਪਾਂ ਤੁਹਾਨੂੰ ਪਤਾ ਹੀ ਬੁਣਦੇ ਹੀ ਹਾਂ, ਹੈ ਨਾ, ਆਪਾਂ ਬੁਣ ਕੇ ਸੇਲ ਵੀ ਕਰਦੇ ਹਾਂ। ਹੋਰ ਵਧੀਆ ਜੀ, ਹੈ ਨਾ। ਚਲੋ ਫਿਰ ਮਿਲਾਂਗੇ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਜਿਹੜੇ ਚੈਨਲ 'ਤੇ ਤੁਸੀਂ ਨਵੇਂ ਹੁੰਦੇ ਹੋ, ਜੁੜਦੇ ਹੋ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਤਾਂ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ, ਤਾਂ ਕਿ ਤੁਹਾਡੇ ਤੱਕ ਸਾਰੀਆਂ ਵੀਡੀਓ ਜਲਦੀ ਆ ਸਕਣ। ਸਹਿਜ, ਲਿਫਾਫਾ ਚੱਕੀ ਪੁੱਤ, ਉੱਡੀ ਜਾਂਦੇ ਆ। ਹੋਰ ਵਧੀਆ ਜੀ, ਹੈ ਨਾ। ਕਿਉਂਕਿ ਜੀ ਜੇ ਤੁਸੀਂ ਸੂਟ ਮੰਗਵਾਓਗੇ, ਤੁਹਾਨੂੰ ਕੋਈ ਜ਼ਿਆਦਾ ਰੇਟ ਨਹੀਂ ਹੈਗਾ ਇਹ ਸੂਟ ਦਾ, 800 ਰੁਪਇਆ ਸੂਟ ਦਾ ਪ੍ਰਾਈਜ਼ ਰਹੂਗਾ ਤੇ 100 ਕੁ ਰੁਪਈਆ ਕੋਰੀਅਰ ਦਾ ਖਰਚਾ ਰਹੂਗਾ। ਤੇ ਜੇ ਸਿਲਾਈ ਕਰਾ ਕੇ ਮੰਗਵਾਓਗੇ ਜੀ, ਹੈ ਨਾ, ਤੇ ਤੁਸੀਂ ਉਹ ਤੁਹਾਨੂੰ ਅੱਡ ਖਰਚਾ ਦੱਸਿਆ ਜਾਊਗਾ। ਮਸਲੀਨ ਦਾ ਕੱਪੜਾ, ਫੁੱਲ ਪਿਓਰ ਦੀ ਚੁੰਨੀ ਰਹੂਗੀ ਇਹਦੇ ਨਾਲ, ਵਰਕ ਕੀਤਾ ਹੋਇਆ ਜੀ ਉੱਤੇ। ਤੇ ਤੁਸੀਂ ਗੱਲ ਕਰਕੇ ਫੋਨ 'ਤੇ ਮੰਗਵਾ ਸਕਦੇ ਹੋ। ਬਾਕੀ ਵਧੀਆ ਜੀ, ਠੀਕ ਠਾਕ, ਵਾਹਿਗੁਰੂ ਦੀ ਕਿਰਪਾ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਤੁਹਾਨੂੰ ਕਿਸੇ ਨਵੇਂ ਚੈਨਲ ਵੀਡੀਓ ਨਾਲ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਚਲੋ ਠੀਕ ਹੈ ਜੀ ਫਿਰ, ਓਕੇ, ਬਾਏ, ਸਤਿ ਸ਼੍ਰੀ ਅਕਾਲ।